ਦੋਸਤੋ, ਅਸੀਂ ਤੁਹਾਡੀ ਗੱਲਬਾਤ ਕਰਾ ਰਹੇ ਹਾਂ ਅੱਜ ਸ਼ਹਿਰ ਦੇ ਦਬੰਗ ਲੇਡੀ ਰਜਨੀ ਕੰਡਾ ਜੀ, ਜਿਹੜੇ ਹਮੇਸ਼ਾ ਹੀ ਸ਼ਹਿਰ ਦੇ ਵਿਕਾਸ ਨੂੰ ਲੈ ਕੇ, ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਸੱਚੀ ਆਵਾਜ਼ ਨਾਲ ਹਮੇਸ਼ਾ ਹੀ ਲੋਕਾਂ ਦਾ ਸਾਥ ਦਿੰਦੇ ਤੇ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਕਦੇ ਵੀ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਦੇ। ਅੱਜ ਅਸੀਂ ਤੁਹਾਡੀ ਸ਼ਹਿਰ ਦੇ ਮੁੱਦ- ਮੁੱਦਿਆਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਕਿ ਉਹਨਾਂ ਦਾ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਕੀ ਕਹਿਣਾ ਹੈ। ਰਜਨੀ ਕੰਡਾ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸ਼ਹਿਰ ਦੇ ਵਿਕਾਸ ਨੂੰ ਲੈ ਕੇ?
ਤੁਹਾਡੇ ਚੈਨਲ ਦੇ ਥਰੂ ਮੈਂ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦੀ ਕਿ ਮੈਂ ਹਮੇਸ਼ਾ ਸੱਚ ਹੀ ਬੋਲਦੀ ਆਈ ਹਾਂ ਔਰ ਸੱਚ ਜਨਤਾ ਦੇ ਹੱਕ ਵਿੱਚ ਹੀ ਬੋਲਦੀ ਆਈ ਹਾਂ। ਤੇ ਜਦੋਂ ਅਸੀਂ ਜਨਤਾ ਦੇ ਹੱਕ ਵਿੱਚ ਬੋਲੀਦਾ ਤੇ ਸਾਨੂੰ ਕਈ ਧਮਕੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਸਾਨੂੰ ਸੜਕਾਂ ਦੇ ਵਿੱਚ ਵੀ ਸਾਨੂੰ ਰੋਕਿਆ ਜਾਂਦਾ ਹੈ ਕਿ ਤੁਸੀਂ ਇਹ ਮੁੱਦੇ ਕਿਉਂ ਚੱਕ ਰਹੇ ਹੋ। ਬਾਕੀ ਇਹ ਗੱਲ ਹੈ ਕਿ ਜੋ ਮੈਂ ਮੇਰਾ ਵਿਆਹ ਵੀਹ ਤੋਂ ਬਾਈ ਵੀਹ ਸਾਲ ਹੋ ਚੱਲੇ ਆ, ਤੇ ਜਦੋਂ ਮੈਂ ਇੱਥੇ ਆਈ ਸੀ ਨਾ, ਤੇ ਮੈਨੂੰ ਲੱਗ ਰਿਹਾ ਸੀ ਕਿ ਜਿਹੜਾ ਉਹ Nawanshahr, ਜਿਹੜਾ ਪਹਿਲਾਂ ਪੁਰਾਣਾ ਸ਼ਹਿਰ ਹੁੰਦਾ ਸੀ ਨਾ, ਉਹ ਇਹਦੇ ਨਾਲੋਂ ਦਸ ਗੁਣਾ ਚੰਗਾ ਸੀਗਾ। ਕਾਫੀ ਇੱਥੇ ਸਫਾਈ ਵੀ ਹੁੰਦੀ ਸੀ।
ਮਤਲਬ ਜਦੋਂ ਤੁਹਾਡਾ ਵਿਆਹ ਹੋਇਆ ਸੀ ਉਦੋਂ ਸ਼ਹਿਰ ਇਸ ਤੋਂ ਬੈਟਰ ਸੀ?
ਬੈਟਰ ਸੀਗਾ। ਤੇ ਜੇ ਅਸੀਂ ਕਹਿੰਦੇ ਕਿ ਡਿਵੈਲਪਮੈਂਟ ਹੋਈ ਆ, ਤੇ ਇੱਥੇ ਵੱਡੇ ਵੱਡੇ ਸ਼ੋਰੂਮ ਹੀ ਆਏ ਆ ਹੋਰ ਇੱਥੇ ਕੁਝ ਨਹੀਂ ਆਇਆ।
ਜੀ।
ਬਾਕੀ ਡਿਵੈਲਪਮੈਂਟ ਦੇ ਨਾਮ ਤੇ ਇੱਥੇ ਸਾਰਾ ਕੁਝ ਭ੍ਰਿਸ਼ਟਾਚਾਰ ਹੀ ਹੋਈ ਹੈ। ਸੜਕਾਂ ਦੇ ਨਾਮ ਤੇ ਮਿੱਟੀ ਦੇ ਰੂਪ ਵਿੱਚ ਤੁਸੀਂ ਲੈ ਲਓ, ਤੇ ਤੁਸੀਂ ਦੇਖ ਲਓ ਸਾਡੀਆਂ ਸੜਕਾਂ ਇੰਨੀਆਂ ਟੁੱਟੀਆਂ ਪਈਆਂ ਵਾ, ਤੇ ਉਹ ਕਿਸ ਡਿਵੈਲਪਮੈਂਟ ਦੀ ਗੱਲ ਕਰਦੇ ਆ?
ਮਿੱਟੀ। ਜੀ।
ਠੀਕ ਹੈ ਜੀ, ਜੇ ਅਸੀਂ ਡਿਵੈਲਪਮੈਂਟ ਦੇ ਹਿਸਾਬ ਨਾਲ ਜੇ ਗੱਲ ਕਰਦੇ ਆ, ਤੇ ਜਿੰਨਾ ਐਨ ਆਰ ਆਈ ਇਸ ਟਾਈਮ ਕਹਿੰਦੇ ਆ ਕਿ ਪਚੱਤਰ ਪਰਸੈਂਟ ਜਿਹੜੀ ਜਨਤਾ ਨਾ ਐਨ ਆਰ ਆਈ, ਉਹ Nawanshahr ਦੀ ਹੈ।
ਜੀ।
ਤੇ ਤੁਸੀਂ ਦੇਖੋ ਜੇ ਹੁਣ ਉਹ ਇੱਥੇ ਆਏ ਹੋਏ ਆ ਤੇ ਉਹ ਡਿਵੈਲਪਮੈਂਟ ਹੀ ਦੇਖੋਗੇ ਨਾ।
ਜੀ।
ਤੇ ਡਿਵੈਲਪਮੈਂਟ ਉਹਨੂੰ ਕਿੱਥੇ ਨਜ਼ਰ ਆਉਂਦੀ ਹੈ? ਸਾਰੇ ਭ੍ਰਿਸ਼ਟਾਚਾਰ 'ਚ ਨਜ਼ਰ ਆ ਰਹੀ ਹੈ, ਗੱਡਿਆਂ ਵਿੱਚ ਆ ਰਹੀ ਹੈ, ਮਿੱਟੀ 'ਚ ਨਜ਼ਰ ਆ ਰਹੀ ਹੈ।
ਸ਼ਹਿਰ ਦੇ ਐਮਸੀਆਂ ਨੂੰ ਤੁਸੀਂ ਵਿਕਾਸ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਵਿੱਚ ਪਿਛਲੇ ਸਾਲ ਦੋ ਸਾਲ ਤੋਂ ਐਮਸੀਆਂ ਦੀ ਹਾਲਤ ਤਾਂ ਗੱਡਿਆਂ ਨਾਲੋਂ ਵੀ ਗਈ ਗੁਜ਼ਰੀ।
ਜੀ।
ਜਦੋਂ ਕੁਝ ਕਰ ਹੀ ਨਹੀਂ ਸਕ ਰਹੇ, ਉਹ ਤਾਂ ਆਪਣੇ ਹੱਕਾਂ ਲਈ ਲੜਦੇ ਪਏ ਆ, ਉਹਨਾਂ ਨੇ ਜਨਤਾ ਦੇ ਹੱਕ ਲਈ ਕਿੱਥੋਂ ਲੜਨਾ?
ਜੀ। ਜੀ, ਬਿਲਕੁਲ ਜੀ। ਕਿਆ ਐਮਸੀਆਂ ਨੂੰ ਇਹ ਚਾਹੀਦਾ ਮੈਡਮ ਬਈ ਅੱਗੇ ਹੋ ਕੇ, ਕਿਸੇ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹ ਅੱਗੇ ਹੋ ਕੇ ਲੋਕਾਂ ਦੇ ਭਲੇ ਲਈ ਕੰਮ ਕਰਨ?
ਦੇਖੋ, ਜਨਤਾ ਨੇ ਕੁਝ ਵਿਸ਼ਵਾਸ ਦਿਖਾ ਕੇ ਹੀ ਉਹਨਾਂ ਨੂੰ ਚੁਣਿਆ ਨਾ, ਤੇ ਅੱਜ ਉਹ ਕਹਿੰਦੇ ਜੀ ਐਪਲੀਕੇਸ਼ਨ ਰਿਟਰਨ ਚ ਆ ਕੇ ਸਾਨੂੰ ਉੱਥੇ ਦਿਓ, ਕਿ ਤੁਹਾਡੀ ਖੁਦ ਦੀਆਂ ਅੱਖਾਂ ਹੈ ਨਹੀਂ ਕਿ ਤੁਸੀਂ ਉਸ ਵਾਰਡ 'ਚ ਖੁਦ ਨਹੀਂ ਰਹਿ ਰਹੇ? ਮੈਨੂੰ ਮਹੀਨਾ ਹੋ ਗਿਆ ਜੀ ਆਪਣੇ ਕਿਹਾ ਹੋਇਆ ਕਿ ਸਾਡੇ ਸਟਰੀਟ ਲਾਈਟਸ ਬੰਦ ਆ, ਤੇ ਕੀ ਇੱਥੇ ਐਮਸੀ ਗੁਜ਼ਰਦੇ ਨਹੀਂ ਹੈ ਜਾਂ ਉਹਨਾਂ ਨੂੰ ਦਿਖਦਾ ਨਹੀਂ ਕਿ ਸਾਡਾ ਵਾਰਡ ਜਾਂ ਹਨੇਰੇ ਵਿੱਚ ਹੈ? ਤੇ ਅਸੀਂ ਜਨਤਾ ਉਹਨਾਂ ਨੂੰ ਕਿਉਂ ਚਿੱਠੀਆਂ ਲਿਖੀਏ ਵੀ, ਕਿਉਂ ਐਪਲੀਕੇਸ਼ਨ ਦਈਏ? ਜਦ ਅਸੀਂ ਤੁਹਾਨੂੰ ਚੁਣਿਆ ਹੈ ਤੇ ਤੁਹਾਨੂੰ ਸਭ ਕੁਝ ਨਜ਼ਰ ਵੀ ਆਉਂਦਾ ਹੈ, ਤੇ ਤੁਸੀਂ ਕਿਉਂ ਨਹੀਂ ਐਕਸ਼ਨ ਲੈ ਰਹੇ?
ਅ, ਦੋਸਤੋ, ਜਿਸ ਸ਼ਹਿਰ ਦੇ ਐਮਸੀ ਇਹ ਕਹਿਣ ਕਿ ਇੱਕ ਸਟਰੀਟ ਲਾਈਟ ਬੰਦ ਹੋਣ ਦੀ ਕੰਪਲੇਂਟ ਵੀ ਜਿਹੜੀ ਲਿਖਤੀ ਦਿਓ, ਤਾਂ ਉਸ ਸ਼ਹਿਰ ਦਾ ਰੱਬ ਰਾਖਾ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਨਵਰੀ ਮਹੀਨਾ ਜਿਹੜਾ ਉਹ ਸੜਕ ਮਹੀਨੇ ਦੇ ਨਾਮ ਨਾਲ, ਸੁਰੱਖਿਆ ਦੇ ਮਹੀਨੇ ਦੇ ਨਾਮ ਨਾਲ ਜਾਣਿਆ ਜਾਂਦਾ। ਅੱਜ ਇਸੇ ਮੁੱਦੇ ਨੂੰ ਲੈ ਕੇ ਅਸੀਂ ਤੁਹਾਡੀ ਜਿਹੜੀ ਗੱਲਬਾਤ ਹੈ ਉਹ ਸਮਾਜ ਸੁਧਾਰਕ ਸ਼੍ਰੀ ਅਸ਼ਵਨੀ ਜੋਸ਼ੀ ਜੀ- ਜੀ ਨਾਲ ਕਰਵਾ ਰਹੇ ਹਾਂ। ਅਸ਼ਵਨੀ ਜੋਸ਼ੀ ਜੀ, ਤੁਹਾਡਾ ਸਾਡੇ ਚੈਨਲ Nawanshahr ਟੁਡੇ ਤੇ ਸਵਾਗਤ ਹੈ। ਅ, ਅਸੀਂ ਤੁਹਾਨੂੰ ਅੱਜ ਪੁੱਛਣਾ ਚਾਹੁੰਦੇ ਹਾਂ ਕਿ Nawanshahr ਦੀਆਂ ਸੜਕਾਂ ਨੂੰ ਲੈ ਕੇ ਅ, ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਸੜਕ ਸੁਰੱਖਿਆ ਦਿਵਸ ਵੀ ਮਨਾਇਆ ਜਾ ਰਿਹਾ, ਕਿਤੇ ਹਫਤਾ ਮਨਾਇਆ ਜਾ ਰਿਹਾ, ਔਰ ਕੱਲ੍ਹ ਹੀ ਅਗਰ ਸ- ਆਪਣੇ Nawanshahr ਪ੍ਰਸ਼ਾਸਨ ਵੱਲੋਂ ਨਿਊਜ਼ ਆਈ ਹੈ ਕਿ ਉਹ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਸੜਕ ਸੁਰੱਖਿਆ ਦਾ ਮਹੀਨਾ ਹੀ ਮਨਾਇਆ ਜਾ ਰਿਹਾ। ਮੈਂ ਮੀਡੀਆ ਦੇ ਰਾਹੀਂ, ਅ, ਤੁਹਾਡੇ ਅ, Nawanshahr ਟੁਡੇ ਚੈਨਲ ਦੇ ਰਾਹੀਂ ਤੇ ਹੋਰ ਜਿਹੜੀਆਂ ਸਾਡੀਆਂ ਇੱਥੇ ਅਖਬਾਰਾਂ ਨੇ, ਸਾਰੀਆਂ ਮੇਨ ਅਖਬਾਰਾਂ, ਉਹਨਾਂ ਦੇ ਰਾਹੀਂ ਅੱਗੇ ਵੀ ਪਿਛਲੇ ਮਹੀਨੇ ਹੀ ਐਡਵਾਂਸ ਵਿੱਚ ਸੁਚੇਤ ਕੀਤਾ ਸੀ ਕਿ ਸੁਰੱਖਿਆ ਦਿਵਸ ਜਿਹੜਾ ਇਹ ਨੈਸ਼ਨਲ ਡੇ ਮਨਾਇਆ ਜਾਂਦਾ, ਇਹ ਆ ਰਿਹਾ ਹੈ ਤੇ ਇਹਦੀਆਂ ਆਪਾਂ ਤਿਆਰੀਆਂ ਕੀਤੀਆਂ ਜਾਣ। ਜਦੋਂ ਤੱਕ ਅਸੀਂ ਕਿਸੇ ਵੀ ਮੁਹਿੰਮ ਦੀ ਤਿਆਰੀ ਨਹੀਂ ਕਰਾਂਗੇ ਤਾਂ ਕਦੇ ਮੁਹਿੰਮ ਕਾਮਯਾਬ ਨਹੀਂ ਹੁੰਦੀ, ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਤੇ ਹੁਣ ਆਪਾਂ ਟੈਕਨੀਕਲੀ ਦੇਖੋ ਤੁਸੀਂ ਕਿ ਸੜਕ ਸੁਰੱਖਿਆ ਮਹੀਨਾ ਜਾਂ ਹਫਤਾ ਮਨਾਇਆ ਜਾਣਾ, ਪ੍ਰਸ਼ਾਸਨ ਨੇ ਜਗ੍ਹਾ ਜਗ੍ਹਾ ਪ੍ਰੋਗਰਾਮ ਕਰਨੇ ਆ, ਫੋਟੋਆਂ ਖਿੱਚੀਆਂ ਜਾਣੀਆਂ, ਵੀਡੀਓ ਬਣਨੇ ਆ, ਔਰ ਸਰਕਾਰ ਨੇ ਬਹੁਤ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਵੀ ਖਰਚ ਕਰ ਦੇਣਾ ਹੈ। ਲੇਕਿਨ ਸਵਾਲ ਸਭ ਤੋਂ ਬੜਾ ਇਸ ਵੇਲੇ ਜੋ Nawanshahr ਦਾ ਲੈ ਲਵਾਂ ਮੈਂ, ਉਹ ਹੈ ਸੜਕਾਂ ਦਾ ਬੁਰਾ ਹਾਲ। ਤੇ ਸੜਕ ਸੁਰੱਖਿਆ ਹਫਤਾ ਜਾਂ ਮਹੀਨਾ ਕਿਵੇਂ ਮਨਾਇਆ ਜਾਵੇਗਾ ਜਦੋਂ ਸੜਕਾਂ ਹੀ ਉਸ ਲਾਇਕ ਨਹੀਂ ਰੱਖੀਆਂ, ਜਦੋਂ ਸੜਕਾਂ ਦੇ ਵਿੱਚ ਜਿਹੜੇ ਟੋਏ ਨੇ ਉਸ ਇੰਚਾਂ 'ਚ ਨਹੀਂ ਹੈ, ਉਹ ਫੁੱਟ ਫੁੱਟ ਗਹਿਰੇ ਹੋ ਗਏ ਨੇ, ਟਰੱਕਾਂ ਦੇ ਐਕਸਲ ਟੁੱਟ ਰਹੇ ਨੇ, ਕਾਰਾਂ ਦੇ ਐਕਸੀਡੈਂਟ ਹੋ ਰਹੇ ਨੇ, ਸਕੂਟਰ ਵਾਲੇ ਗਿਰ ਗਿਰ ਕੇ ਸੱਟਾਂ ਲਵਾ ਰਹੇ ਨੇ, ਔਰ ਵੈਸੇ ਵੀ ਸਰਦੀਆਂ ਦੇ ਵਿੱਚ ਤੇ ਧੁੰਦ ਦੇ ਕਾਰਨ ਇਹ ਟੋਏ ਜਿਹੜੇ ਆ ਹੋਰ ਵੀ ਖਤਰਨਾਕ ਹੋ ਜਾਂਦੇ ਕਿਉਂਕਿ ਦਿਖਦੇ ਵੀ ਨਹੀਂ ਹੈ। ਮੇਰਾ ਤੇ ਨਿੱਜੀ ਵਿਚਾਰ ਹੈ ਕਿ ਪ੍ਰਸ਼ਾਸਨ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦਾ ਇਹਦੇ ਵਿੱਚ, ਜਿੰਨੇ ਮਰਜ਼ੀ ਸਪਤਾਹ ਮਨਾ ਲਓ, ਜਦੋਂ ਤੱਕ ਤੁਸੀਂ ਬੇਸਿਕ ਜਿਹੜੀ ਚੀਜ਼ ਹੈ ਜਿੱਥੋਂ ਸੜਕ ਸ਼ੁਰੂ ਹੁੰਦੀ ਹੈ, ਜਿੰਨੇ ਸੜਕ ਦੀ ਮੇਨਟੇਨੈਂਸ ਕਰਨ ਵਾਲੇ ਅਧਿਕਾਰੀ ਹੈ, ਜਿਹੜਾ ਵੀ ਡਿਪਾਰਟਮੈਂਟ ਆ ਸੜਕ ਵਾਲਾ, ਪਹਿਲਾਂ ਉਹਨੂੰ ਨਾਮਜ਼ਦ ਕਰੋ, ਉਹ ਮਨਾਵੇ ਆਪਣੀ ਸੜਕ ਸੁਰੱਖਿਆ, ਉਹ ਜਨਤਾ ਨੂੰ ਦੱਸੇ ਕਿ ਅਸੀਂ ਆਹ ਦੇਖੋ ਤੁਹਾਨੂੰ ਸੜਕਾਂ ਸੇਫ ਬਣਾ ਦਿੱਤੀਆਂ, ਕੋਈ ਟੋਆ ਨਹੀਂ ਛੱਡਿਆ। ਉਹਦੇ ਬਾਅਦ ਤੁਸੀਂ ਡਰਾਈਵਰਾਂ ਨੂੰ ਫੜ ਕੇ ਟ੍ਰੇਨਿੰਗ ਦਿਓ, ਉਹਦੇ ਬਾਅਦ ਤੁਸੀਂ ਜਿਹੜੇ ਬੱਚਿਆਂ ਨੂੰ ਫੜ ਫੜ ਕੇ ਜਿਹੜੀਆਂ ਰੋਕ ਰੋਕ ਕੇ ਉਹਨਾਂ ਨੂੰ ਕਹਿੰਦੇ ਆ ਜੀ ਡਰਾਈਵਿੰਗ ਤਰੀਕੇ ਨਾਲ ਕਰੋ, ਰੋਡ ਸਾਈਨ ਫੋਲੋ ਕਰੋ, ਇਹ ਚੀਜ਼ਾਂ ਬਾਅਦ ਦੇ ਵਿੱਚ ਹੈ। ਪਹਿਲਾਂ ਆਪਣਾ ਬੇਸ ਤਿਆਰ ਕਰੋ ਕਿ ਸੜਕ ਨੂੰ ਸੁਰੱਖਿਅਤ ਕਰੋ, ਜਿਹੜੀ ਕਿ ਇੱਕ ਬਹੁਤ ਵੱਡੀ ਕਮੀ ਹੈ। ਜੇ Nawanshahr ਦੀ ਗੱਲ ਕਰੀਏ, ਇਹਦੀ ਰੇਲਵੇ ਰੋਡ ਇੱਕ ਇਕਨੋਮਿਕ ਰੋਡ ਹੈ, ਇਹ ਇਕਨੋਮਿਕ ਸੈਂਟਰ ਹੈ ਰੇਲਵੇ ਰੋਡ, ਕਿਉਂਕਿ ਸਾਰਾ ਵਪਾਰ ਰੇਲਵੇ ਸਟੇਸ਼ਨ ਦਾ ਜਾਂ ਲੁਧਿਆਣੇ ਦੇ ਨਾਲ ਜਾਂ ਇੰਟਰ ਜਿਹੜੇ ਵੀ ਸਾਡੇ ਸਟੇਟਸ ਹੈਗੀਆਂ, ਉਹ ਇੱਥੋਂ ਨਵੇਂ ਸ਼ਹਿਰ ਤੋਂ ਕ੍ਰਾਸ ਹੋ ਕੇ ਜਾਂਦਾ। ਜਿੰਨਾ ਵੀ ਲੁਧਿਆਣੇ ਨੂੰ ਉੱਧਰੋਂ ਜਾਂਦੇ ਨੇ ਔਰ ਬੜੇ ਬੜੇ ਸ਼ੋਰੂਮ ਉੱਥੇ ਨੇ, ਐਨ ਆਰ ਆਈ ਹੋਣ ਜਾਂ ਬਾਹਰੋਂ ਜਿਹੜੇ ਵੀ ਇੱਥੇ ਪਰਚੇਜ ਕਰਨ ਆਉਂਦੇ ਨੇ, ਉਹ ਰੇਲਵੇ ਰੋਡ, ਕੋਠੀ ਰੋਡ ਵਗੈਰਾ ਜਾਂਦੇ ਨੇ। ਤੇ ਰੇਲਵੇ ਰੋਡ ਦਾ ਜੋ ਹਾਲ ਹੈ, ਉਹਦੇ ਲਈ ਕੁਛ ਸਮਾਜ ਸੇਵੀ, ਕੁਛ ਸਿਆਸੀ ਨੇਤਾ ਕਈ ਦਿਨਾਂ ਤੋਂ ਧਰਨਿਆਂ ਤੇ ਵੀ ਬੈਠੇ ਨੇ। ਕਈ ਤਰ੍ਹਾਂ ਦੇ ਰੇਲਵੇ ਰੋਡ ਨੂੰ ਲੈ ਕੇ ਹੈ ਨੇ ਔਰ ਰੇਲਵੇ ਰੋਡ ਤੇ ਸਭ ਤੋਂ ਵੱਡੇ ਵੱਡੇ ਸ਼ੋਰੂਮ ਨੇ, ਬੜੇ ਬੜੇ ਪੂੰਜੀਪਤੀ ਉੱਥੇ ਬੈਠੇ ਨੇ ਔਰ ਬੜੇ ਬੜੇ ਸਿਆਸੀ ਲੀਡਰ ਵੀ ਬੈਠੇ ਨੇ। ਬੜਾ ਚਿੰਤਾਜਨਕ ਹੈ ਕਿ ਤੁਹਾਨੂੰ ਇਹ ਸੋਚਣਾ ਪਏਗਾ Nawanshahr ਦੇ ਨਾਗਰਿਕਾਂ ਨੂੰ ਕਿ ਤੁਸੀਂ ਪਿਛਲੇ ਪੰਜਾਹ ਸਾਲ ਦਾ ਨਜ਼ਰ ਮਾਰੋ ਤੇ ਉਹਦਾ ਟੋਟਲ ਬਜਟ ਕੱਢ ਲਓ, ਕਿੰਨੇ ਹਜ਼ਾਰ ਕਰੋੜ ਰੁਪਇਆ ਕਮੇਟੀ ਦੇ ਰਾਹੀਂ ਇਕੱਠਾ ਕਰਕੇ ਖਰਚ ਦਿੱਤਾ ਗਿਆ ਹੈ, ਲੇਕਿਨ Nawanshahr ਨਵਾਂ ਨਹੀਂ ਬਣ ਪਾਇਆ। ਉਹ ਅੱਜ ਇੰਨੀ ਬੁਰੀ ਹਾਲਤ ਹੈ, ਉਸ ਇੱਕ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ ਕਿ ਇਹ ਡਿਸਟ੍ਰਿਕਟ ਹੈੱਡਕੁਆਟਰ ਹੈ।
ਸਰ, Nawanshahr ਜਿਹੜੇ ਮੇਨ ਐਂਟਰੀ ਪੁਆਇੰਟ, ਜਿਹੜੇ ਬਾਹਰਲੇ ਡਿਸਟ੍ਰਿਕਟ ਤੋਂ ਰਸਤੇ ਜਿਹੜੇ Nawanshahr ਦੇ ਅੰਦਰ ਆਉਂਦੇ, ਉਹਨਾਂ ਸਾਰਿਆਂ ਦੀ ਹਾਲਤ ਬਹੁਤ ਵਿਚਾਰਧੀਨ ਹੈ। ਕੁਛ ਤੁਸੀਂ ਉੱਤੇ ਵੀ ਚਾਨਣਾ ਪਾਓ।
ਦੇਖੋ, ਆਪਾਂ ਜੇ ਹੁਸ਼ਿਆਰਪੁਰ ਤੋਂ ਲੈ ਲਈਏ, ਇੱਧਰੋਂ ਜਿੰਨਾ ਵੀ ਜੰਮੂ ਔਰ ਆਪਣਾ ਹਿਮਾਚਲ ਦਾ ਦਿੱਲੀ ਨੂੰ ਇੱਧਰੋਂ ਇੱਕ ਤਰ੍ਹਾਂ ਦਾ ਹਾਈਵੇ ਹੈ, ਇੱਥੋਂ ਕ੍ਰਾਸ ਹੋ ਕੇ ਜਾਂਦਾ। ਉਹ ਆਪਣਾ ਸਲੋ ਚੌਕ ਜਾਂ ਗੜਸ਼ੰਕਰ ਰੋਡ ਤੋਂ ਆਉਂਦਾ ਹੈ, ਸਲੋ ਚੌਕ ਤੋਂ ਹੁੰਦੇ ਹੋਏ ਉਹ ਲੁਧਿਆਣੇ ਨੂੰ ਇੱਧਰੋਂ ਰੇਲਵੇ ਰੋਡ ਤੋਂ ਨਿਕਲਦਾ ਹੈ ਜਾਂ ਰਾਹੋਂ ਤੋਂ ਨਿਕਲ ਜਾਂਦਾ ਹੈ। ਔਰ ਦੇਖੋ ਸਹੀ, ਰੋਜ਼ ਟਰੱਕਾਂ ਦੇ ਕਿੱਦਾਂ ਐਕਸੀਡੈਂਟ ਹੋਏ ਪਏ ਨੇ, ਉਹ ਟੁੱਟ ਰਹੇ ਨੇ, ਲੋਕ ਸੱਟਾਂ ਲਵਾ ਕੇ ਵਿਚਾਰੇ ਘਰ ਚਲੇ ਜਾਂਦੇ ਨੇ। ਔਰ ਕਈਆਂ ਨੂੰ ਇਹਦੇ ਝਟਕਿਆਂ ਦੇ ਨਾਲ, ਕਈ ਬਜ਼ੁਰਗਾਂ ਨੂੰ ਕੀ, ਔਰਤਾਂ ਨੂੰ, ਬੱਚਿਆਂ ਨੂੰ ਸਰਵਾਈਕਲ ਦੀਆਂ, ਬੈਕ ਏਕ ਦੀਆਂ, ਜੋ ਇਹਦੇ ਮਣਕੇ ਜਿਹਨੂੰ ਤੁਸੀਂ ਕਹਿੰਦੇ ਆ ਵਰਟੀਬਰਾਜ਼, ਉਹਨਾਂ ਨੂੰ ਮਾਈਕਰੋ ਇੰਜਰੀਜ਼ ਹੁੰਦੀਆਂ ਨੇ ਇਹਦੇ 'ਚ ਜਦੋਂ ਜ਼ੋਰ ਨਾਲ ਵੱਜਦਾ, ਔਰ ਉਹ ਰਿਪੋਰਟ ਨਹੀਂ ਹੋ ਪਾਉਂਦੀਆਂ ਸਰਕਾਰ ਕੋਲ, ਕਿਉਂਕਿ ਸਾਡੇ 'ਚ ਅਵੇਅਰਨੈਸ ਹੈ ਨਹੀਂ ਹੈ ਕਿ ਇਹ ਸੜਕਾਂ ਦੇ ਟੋਇਆਂ ਦੇ ਨਾਲ ਜਿਹੜੇ ਝਟਕੇ ਦੇ ਨਾਲ ਸਾਡੀ ਰੀੜ੍ਹ ਦੀ ਹੱਡੀ ਜਾਂ ਗਰਦਨ ਦੇ ਹੱਡੀਆਂ ਨੂੰ ਜਾਂ ਮਣਕਿਆਂ ਨੂੰ ਜੋ ਉਹ ਰਗੜ ਜਾਂ ਝਟਕਾ ਮਿਲਦਾ, ਉਹਦੇ ਨਾਲ ਬੜੇ ਲੰਬੇ ਸਮੇਂ ਬਾਅਦ ਪਤਾ ਚੱਲਦਾ ਕਿ ਉਹ ਤੁਹਾਡੇ ਡੈਮੇਜਸ ਜਿਹੜੀਆਂ ਉਹ ਬਿਯੋਂਡ ਰਿਪੇਅਰ ਹੋ ਗਈਆਂ ਨੇ। ਤੋ ਇਸ ਕਰਕੇ ਲੋਕਾਂ ਨੂੰ ਇਹ ਜਾਗਰੂਕ ਹੋਣਾ ਚਾਹੀਦਾ। ਇਹ ਟੋਇਆਂ ਨੂੰ ਸਿਰਫ ਟੋਏ ਲੈ ਕੇ ਨਾ ਲਓ, ਇਹ ਸਾਡੀ ਸਿਹਤ ਦੇ ਲਈ ਖਿਲਵਾੜ ਹੈ। ਔਰ ਮੈਂ ਕਹਾਂਗਾ ਕਿ ਕਿਸੇ ਵੀ ਜਗ੍ਹਾ ਦੀ ਸਰਕਾਰ, ਚਾਹੇ ਉਹ ਸੂਬਾ ਸਰਕਾਰ ਹੋਵੇ ਚਾਹੇ ਸਥਾਨੀਆ ਸਰਕਾਰ ਹੋਵੇ, ਉਹਦਾ ਉਹਦੇ ਲੈਵਲ ਦਾ ਅੰਦਾਜ਼ਾ, ਉਹਦੀ ਸਰਵਿਸ ਦਾ ਅੰਦਾਜ਼ਾ ਮੂਲਭੂਤ ਸੁਵਿਧਾ ਤੋਂ ਲੱਗ ਜਾਂਦਾ, ਜਿਹਦੇ ਵਿੱਚ ਸੜਕਾਂ ਤੇ ਸੀਵਰੇਜ ਮੁੱਖ ਨੇ। ਤੇ Nawanshahr ਦੇ ਵਿੱਚ ਸੀਵਰੇਜ ਫਲੋ ਕਰ ਰਹੇ ਨੇ, ਗੰਦਗੀ ਚਾਰੋਂ ਪਾਸੇ ਆ, ਮੇਨ ਰੋਡ ਦੇ ਸਾਈਡਾਂ ਤੇ ਢੇਰ ਲੱਗੇ ਨੇ ਕੂੜੇ ਦੇ, ਤੇ ਉੱਥੋਂ ਪਤਾ ਲੱਗ ਜਾਂਦਾ ਕਿ Nawanshahr ਦੇ ਲੋਕ ਕਿਸ ਤਰ੍ਹਾਂ ਦੇ ਐਨਵਾਇਰਮੈਂਟ 'ਚ ਰਹਿ ਰਹੇ ਨੇ। ਔਰ ਇਹ ਮੈਂ ਨਾਗਰਿਕਾਂ ਨੂੰ ਅਪੀਲ ਕਰਾਂਗਾ ਕਿ ਤੁਹਾਡੇ ਸ਼ਹਿਰ ਦੀਆਂ ਸੜਕਾਂ, ਤੁਹਾਡੇ ਸ਼ਹਿਰ ਦੇ ਜਿਹੜੇ ਕੂੜੇ ਦੇ ਢੇਰ ਹੈ, ਇਹ ਤੁਹਾਡੀ ਪਹਿਚਾਣ ਨੇ। ਇਹ ਤੋਂ ਜੇ ਕਿਸੇ ਨੇ ਤੁਹਾਡੇ ਇੱਥੇ ਰਿਸ਼ਤਾ ਵੀ ਕਰਨ ਆਉਣਾ ਤਾਂ ਉਹ ਦੇਖੇਗਾ ਕਿ ਕਿਹੋ ਜਿਹੇ ਗੰਦੇ ਮੁਹੱਲੇ 'ਚ ਰਹਿ ਰਹੇ ਤੇ ਇਹਨਾਂ ਦਾ ਅੱਗੇ ਘਰ ਦਾ ਸਟੈਂਡ। ਤੋਂ ਇਹ
ਬੱਸ ਬੱਸ ਸਟੈਂਡ ਦੇ ਬਾਹਰ ਨਿਕਲਦੇ ਹੀ ਅੰਬੇਦਕਰ ਚੌਂਕ ਆ ਸਰ। ਅੰਬੇਦਕਰ ਚੌਂਕ ਦੀ ਜਿਹੜੀ ਹਾਲਤ ਆ, ਉਹ ਵੀ ਬਹੁਤ ਗੰਭੀਰ ਹੈ। ਕੁਛ ਦੋ ਸ਼ਬਦ।
ਸ਼ਰਮ ਦੀ ਗੱਲ ਆਉਂਦੀ ਹੈ ਕਿ ਦੇਖੋ, ਚੌਕ ਇੰਨੇ ਮਹਾਨ ਸ਼ਖਸੀਅਤ ਦੇ ਨਾਂ ਤੇ ਹੈ, ਉਹਨਾਂ ਦਾ ਹੀ ਉੱਥੇ ਪ੍ਰਤਿਮਾ ਲੱਗੀ ਹੋਈ ਹੈ, ਉੱਥੇ ਬੜੇ ਬੜੇ ਲੀਡਰ ਪਾਣ ਆਉਂਦੇ ਨੇ, ਲੇਕਿਨ ਉਹ ਚੌਕ ਦੇ ਵਿੱਚ ਹਮੇਸ਼ਾ ਹੀ ਟੋਏ ਰਹੇ ਨੇ ਔਰ ਉਹ ਮੇਨ ਚੌਕ ਹੈ। ਮੈਂ ਤਾਂ ਉਹਨੂੰ ਵੀਆਈਪੀ ਚੌਕ ਕਹਾਂਗਾ, ਕਿਉਂਕਿ ਅੰਬੇਦਕਰ ਜੀ ਤੋਂ ਬੜਾ ਵੀਆਈਪੀ ਹੋਰ ਕੌਣ ਹੋ ਸਕਦਾ? ਤੋ ਇਹ ਜਿਹੜੇ ਵੀ ਅੰਬੇਦਕਰ ਸਾਹਿਬ ਦੇ ਹਾਰ ਪਾਉਣ ਨੇ, ਉਹ ਇਸ ਚੀਜ਼ ਨੂੰ ਬਹੁਤ ਹੀ ਸੀਰੀਅਸ ਲੈਣ ਕਿ ਉਹਨਾਂ ਦੇ ਆਲੇ ਦੁਆਲੇ ਬਈ ਟੋਏ ਕਿਉਂ ਨੇ, ਕਿਉਂਕਿ ਅਸੀਂ ਆਪਣੇ ਮੰਦਰਾਂ ਤੇ, ਮਸਜਿਦਾਂ ਤੇ ਜਾਂ ਹੋਰ ਧਾਰਮਿਕ ਸਥਾਨਾਂ ਤੇ ਉੱਤੇ ਬੜਾ ਪੈਸਾ ਖਰਚ ਕਰਦੇ ਆ, ਤੇ ਅੰਬੇਦਕਰ ਜੀ ਦੀ ਜਿੱਥੇ ਵੀ ਪ੍ਰਤਿਮਾ ਹੈ ਉਹਦੇ ਆਲੇ ਦੁਆਲੇ ਮਤਲਬ ਉੱਥੇ ਤਾਂ ਪਾਰਕ ਹੋਣੇ ਚਾਹੀਦੇ ਸ਼ਾਨਦਾਰ, ਉੱਥੇ ਤਾਂ ਸੜਕਾਂ ਟੌਪ ਦੀਆਂ ਹੋਣੀਆਂ ਚਾਹੀਦੀਆਂ, ਪਤਾ ਲੱਗੇ। ਲੇਕਿਨ ਇਹ ਇੱਕ ਬੜਾ ਸਵਾਲ ਹੈ। ਮੈਂ ਨਾਗਰਿਕਾਂ ਨੂੰ ਅਪੀਲ ਕਰਾਂਗਾ ਕਿ ਬਈ ਦੇਖੋ, ਛੋਟੇ ਛੋਟੇ ਕੰਮ ਕਰਾ ਕੇ ਤੁਸੀਂ ਆਸਾਨ ਲੈ ਲੈਂਦੇ ਹੋ ਕਈ ਨੇਤਾਵਾਂ ਦਾ, ਕੋਈ ਗੱਲ ਨਹੀਂ, ਸਮਾਜਿਕ ਸੋਸ਼ਲ ਸੈਟਅਪ ਹੈਗਾ, ਤੁਸੀਂ ਉਹਨਾਂ ਦੇ ਅਧੀਨ ਹੋ ਜਾਂਦੇ ਹੋ ਕੋਈ ਛੋਟਾ ਜਿਹਾ ਉਹਨਾਂ ਤੋਂ ਫੇਵਰ ਲੈ ਕੇ, ਲੇਕਿਨ ਵੋਟ ਪਾਉਣ ਵੇਲੇ ਵੋਟ ਪਾਉਣ ਵੇਲੇ ਜੱਜ ਦੀ ਭੂਮਿਕਾ ਨਿਭਾਓ। ਵੋਟ ਤੁਹਾਡੀ ਸੀਕਰੇਟ ਹੁੰਦੀ ਆ, ਉਦੋਂ ਉਦੋਂ ਆਪਣੇ ਆਪ ਨੂੰ ਜੱਜ ਸਮਝ ਕੇ ਕਰੋ ਕਿ ਇਸ ਬੰਦਿਆਂ ਨੇ ਕੀਤਾ ਕੁਛ ਨਹੀਂ, ਸ਼ਹਿਰ ਨੂੰ ਖਾ ਲਿਆ। ਮਿੱਟੀ ਦੇ ਢੇਰ ਦਾ ਇੱਕ ਮਿੱਟੀ ਦਾ ਘਟਾਲਾ ਸੁਣ ਰਹੇ ਹਾਂ ਅਸੀਂ, ਉਹਦਾ ਉਹਦਾ ਵੀ ਕੁਛ ਟਰਾਂਸ ਟਰਾਂਸਪੇਰੈਂਸੀ ਨਹੀਂ ਹੈ, ਮੈਂ ਰੋਜ਼ ਸੁਣ ਰਿਹਾ।
ਬਹੁਤ ਬਹੁਤ ਜ਼ਿਆਦਾ ਸੁਰਖੀਆਂ ਵਿੱਚ ਹੈਗਾ।
ਹਾਂਜੀ, ਕੱਲ੍ਹ ਤਾਂ ਮੈਂ ਇੱਕ ਕੁਛ ਕਵਿਤਾ ਵੀ ਲਿਖੀ ਸੀ ਉਹਦੇ ਤੇ, ਸ਼ਾਇਦ ਮੀਡੀਆ ਦੇ ਕਈ ਲੋਕਾਂ ਕੋਲ ਪਹੁੰਚੀ ਵੀ ਹੋਵੇ। ਤੇ ਬੜੇ ਦੁੱਖ ਦੀ ਗੱਲ ਹੈ। ਮੈਂ ਇਹ ਕਹਾਂਗਾ, ਕਿਸੇ ਨੇ ਨਹੀਂ ਤੁਹਾਡੀ ਮਦਦ ਕਰਨ ਆਉਣਾ। ਨਾਗਰਿਕੋ Nawanshahr ਦਿਓ, ਆਪਣੇ ਹਥਿਆਰ ਆਪ ਚੁੱਕੋ ਤੇ ਸਰਕਾਰ ਨੂੰ ਮਜਬੂਰ ਕਰ ਦਿਓ, ਚਾਹੇ ਉਹ ਸਥਾਨੀਆ ਨੇਤਾ ਹੋਵੇ, ਚਾਹੇ ਉਹ ਬਾਹਰਲਾ ਹੋਵੇ, ਤੇ ਜਦ ਤੱਕ ਇਹ ਟੋਏ ਨਹੀਂ ਪੂਰੇ ਹੁੰਦੇ, ਸੁਰੱਖਿਆ ਸਪਤਾਹ ਜਾਂ ਮਹੀਨਾ ਇਹ ਪੂਰਾ ਨਹੀਂ ਹੋਣਾ, ਇਹਦੀ ਮੁਹਿੰਮ ਕਾਮਯਾਬ ਨਹੀਂ ਹੋਣੀ।
ਦੋਸਤੋ, ਇਹ ਸੀਗੇ ਸਾਡੇ ਸਮਾਜ ਸੁਧਾਰਕ ਜਿਹੜੇ ਹਮੇਸ਼ਾ ਹੀ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਆਵਾਜ਼ ਚੱਕਦੇ ਆ, ਸ਼੍ਰੀ ਅਸ਼ਵਨੀ ਜੋਸ਼ੀ ਜੀ। ਅਸੀਂ ਫੇਰ ਕੁਛ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਇਹਨਾਂ ਨਾਲ ਰੂਬਰੂ ਹੋਵਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।